ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ। ਪੋਹ ਦੇ ਮਹੀਨੇ ਦੇ ਵਿੱਚ ਸਾਨੂੰ ਇਹ ਇੱਕ ਦਾਨ ਜ਼ਰੂਰ ਕਰ ਦੇਣਾ ਚਾਹੀਦਾ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹ ਬੜਾ ਜ਼ਿਆਦਾ ਗਿਆਨਵਾਨ ਸੀ ਤੇ ਜਿਸ ਕਰਕੇ ਕਹਿੰਦੇ ਕਿ ਉਹਨੇ ਬੜੇ ਸਾਰੀ ਵਿੱਦਿਆ ਕਲਾ ਸਿੱਖ ਲਈ ਸੀ। ਕਹਿੰਦੇ ਜਦੋਂ ਪਿੰਡ ਆਪਣੇ ਵਾਪਸ ਆਇਆ ਤਾਂ ਦੇਖਦਾ ਨਗਰ ਦੇ ਲੋਕਾਂ ਨੂੰ ਗਿਆਨ ਦੀ ਕਮੀ ਹੈ। ਉਹਨੇ ਇਹ ਸੋਚਿਆ ਕਿ ਜਿੰਨੇ ਬੱਚੇ ਨੇ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕਰਾਂਗਾ। ਕਹਿੰਦੇ ਕਿ ਉਹਨੇ ਹੌਲੀ-ਹੌਲੀ ਆਪਣੇ ਕੋਲ ਬੱਚੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਸਾਰਿਆਂ ਨੂੰ ਹੌਲੀ-ਹੌਲੀ ਵਿੱਦਿਆ ਕਲਾ ਸਿਖਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਉਸਦੇ ਬਦਲੇ ਲੋਕ ਉਹਨੂੰ ਕੁਝ ਨਹੀਂ ਸੀ ਦੇ ਕੇ ਜਾਇਆ ਕਰਦੇ। ਜਿਸ ਦੇ ਕੋਲ ਅੰਨ ਹੋਇਆ ਕਰਨਾ, ਉਹਨੇ ਕਣਕ ਦੀ ਮੁੱਠ ਦੇ ਜਾਇਆ ਕਰਨੀ। ਜਿਸ ਦੇ ਕੋਲ ਚੌਲ ਹੋਇਆ ਕਰਨੇ, ਉਹਨੇ ਚੌਲ ਦੇ ਜਾਇਆ ਕਰਨੇ। ਜਿਹਦੇ ਘਰ ਲਵੇਰਾ ਹੋਇਆ ਕਰਨਾ, ਉਹਨੇ ਦੁੱਧ ਦੇ ਜਾਇਆ ਕਰਨਾ ਤੇ ਇਸ ਤਰ੍ਹਾਂ ਉਹਦੇ ਖਾਣ ਪੀਣ ਦੀ ਵਿਵਸਥਾ ਹੋ ਜਾਇਆ ਕਰਦੀ ਸੀ। ਕਹਿੰਦੇ ਕਿ ਆਸ-ਪਾਸ ਉਹਦੀ ਚਰਚਾ ਹੋਣ ਲੱਗੀ ਤੇ ਲੋਕ ਉਸਦੇ ਕੋਲ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਛੱਡਣ ਲੱਗੇ। ਪਿੰਡ ਵਾਲਿਆਂ ਨੇ ਥੋੜ੍ਹੀ ਜਿਹੀ ਜ਼ਮੀਨ ਦਿੱਤੀ ਤੇ ਉੱਥੇ ਇੱਕ ਕਮਰਾ ਬਣਾ ਦਿੱਤਾ ਤੇ ਉਹ ਉੱਥੇ ਰਹਿਣ ਲੱਗਾ। ਉਸੇ ਨਗਰ ਦੇ ਬਾਹਰ ਇੱਕ ਗਰੀਬ ਮਨੁੱਖ ਰਿਹਾ ਕਰਦਾ ਸੀ। ਉਹਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ ਤੇ ਹੁਣ ਆਪ ਵਿਚਾਰਾ ਉਹ ਅਕਾਲ ਚਲਾਣਾ ਕਰ ਗਿਆ ਸੀ। ਕਹਿੰਦੇ ਮੀਆਂ ਬੀਬੀ ਉੱਥੇ ਰਹਿਣ ਲੱਗੇ ਤੇ ਕਹਿੰਦੇ ਉਹਦੀ ਪਤਨੀ ਨੂੰ ਇਹ ਸੀ ਕਿ ਸਾਰੀ ਉਮਰ ਬਾਪ ਨਾਲ ਗਰੀਬੀ ਵਿੱਚ ਕੱਢੀ ਹੈ, ਹੁਣ ਘਰ ਵਾਲੇ ਦੇ ਨਾਲ ਸੁੱਖ ਆਏਗਾ। ਪਰ ਉਹ ਦੇਖਦੀ ਹੈ ਕਿ ਲੋਕਾਂ ਨੂੰ ਉਹ ਬੜੇ ਚੰਗੇ ਤਰੀਕੇ ਨਾਲ ਪੜ੍ਹਾਉਂਦਾ, ਪਰ ਉਹਦੇ ਬਦਲੇ ਉਹਨੂੰ ਮੁੱਠ ਕਣਕ, ਕੋਈ ਚੌਲ, ਕੋਈ ਦਾਲ, ਕੋਈ ਦੁੱਧ ਦੇ ਜਾਂਦਾ ਤੇ ਪੈਸਾ ਟਕਾ ਤਾਂ ਕੋਈ ਨਹੀਂ ਦਿੰਦਾ। ਉਹ ਹਰ ਵਕਤ ਇਹੀ ਕਹਿੰਦੀ ਕਿ ਕੋਈ ਹੋਰ ਕੰਮ ਤੁਸੀਂ ਕਰ ਲਵੋ, ਪਰ ਅੱਗੋਂ ਇਹ ਕਹਿ ਦਿੰਦਾ ਕਿ ਮੈਂ ਇਹਨਾਂ ਬੱਚਿਆਂ ਨੂੰ ਵਿੱਦਿਆ ਪੜ੍ਹਾਉਂਦਾ ਹਾਂ ਤੇ ਇਹਨਾਂ ਦਾ ਭਵਿੱਖ ਉਜਵਲ ਹੋ ਜਾਵੇਗਾ, ਹੋਰ ਕੀ ਚਾਹੀਦਾ ਹੈ। ਉਹਨੇ ਐਵੇਂ ਕਹਿ ਕੇ ਤੇ ਟਾਲ ਦਿਆ ਕਰਨਾ। ਕਹਿੰਦੇ ਕਿ ਕੁਝ ਸਮਾਂ ਲੰਘਿਆ ਤੇ ਉਹਨਾਂ ਦੇ ਘਰ ਇੱਕ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਉਹ ਕਹਿੰਦੀ ਕਿ ਆਪਾਂ ਤਾਂ ਜਿਵੇਂ ਤਿਵੇਂ ਇਹ ਕੰਮ ਕਰਕੇ ਤੇ ਇਹਦੇ ਨਾਲ ਆਪਾਂ ਸਾਰ ਲਿਆ, ਪਰ ਮੈਂ ਨਹੀਂ ਚਾਹੁੰਦੀ ਕਿ ਆਪਣੀ ਹੋਣ ਵਾਲੀ ਔਲਾਦ ਵੀ ਗਰੀਬੀ ਦੇ ਦਿਨ ਦੇਖੇ। ਤੁਸੀਂ ਐਵੇਂ ਕਰੋ ਕਿ ਅਗਲੇ ਨਗਰ ਜਾਓ ਤੇ ਉੱਥੇ ਆਪਣੇ ਗਿਆਨ ਨਾਲ ਕੁਝ ਕਰਕੇ ਆਓ ਤੇ ਕੋਈ ਧਨ ਸੰਪਤਾ ਲੈ ਕੇ ਆਓ। ਉਹਨੇ ਕਿਹਾ ਕਿ ਠੀਕ ਹੈ। ਉਹ ਜਿਹੜੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਉਹਦੇ 'ਚ ਇੱਕ ਬੱਚਾ 13-14 ਸਾਲ ਦਾ ਸੀ ਤੇ ਉਹ ਬੜਾ ਜ਼ਿਆਦਾ ਹੁਸ਼ਿਆਰ, ਹਰ ਚੀਜ਼ ਨੂੰ ਬੜੀ ਨਿਪੁੰਨਤਾ ਦੇ ਨਾਲ ਸਿੱਖਦਾ ਸੀ। ਉਸਨੇ ਉਸ ਨੂੰ ਕੋਲ ਬੁਲਾਇਆ ਤੇ ਕਹਿਣ ਲੱਗਾ, ਜਿਵੇਂ ਮੈਂ ਗੁਰੂ ਬਣ ਕੇ ਇਹਨਾਂ ਨੂੰ ਪੜ੍ਹਾਇਆ, ਹੁਣ ਕੁਝ ਸਮਾਂ ਤੂੰ ਇਹਨਾਂ ਨੂੰ ਗੁਰੂ ਬਣ ਕੇ ਪੜ੍ਹਾਉਣਾ। ਆਪਣੀ ਗੁਰੂ ਮਾਂ ਦਾ ਵੀ ਖਿਆਲ ਰੱਖੀਂ, ਮੈਂ ਛੇਤੀ ਆ ਜਾਵਾਂਗਾ। ਇੰਨਾ ਕਹਿ ਕੇ ਉਹ ਚਲਾ ਗਿਆ।
ਕਹਿੰਦੇ ਹੁਣ ਉਹ ਨਾਲ ਦੇ ਕਿਸੇ ਨਗਰ ਜਾ ਕੇ ਉੱਥੇ ਕੰਮ ਕਰਨ ਲੱਗਾ ਤੇ ਕਹਿੰਦੇ ਇੱਧਰ ਉਹਦੀ ਗੁਰੂ ਮਾਂ ਦਾ ਸਮਾਂ ਹੋਇਆ। ਉਹਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਉਹ ਦਾਈ ਨੂੰ ਬੁਲਾ ਲਿਆਇਆ ਸੀ ਤੇ ਦਾਈ ਕੁਝ ਸਮੇਂ ਬਾਅਦ ਗੁਰੂ ਮਾਂ ਨੂੰ ਉਹਦਾ ਜਿਹੜਾ ਪੁੱਤਰ ਸੀ ਉਹ ਨਾਲ ਲਟਾ ਕੇ ਆਪ ਘਰ ਚਲੀ ਗਈ। ਉਹ ਆਪ ਬੂਹੇ ਅੱਗੇ ਖੜ੍ਹਾ ਪਹਿਰੇਦਾਰੀ ਕਰਦਾ ਰਿਹਾ। ਕਹਿੰਦੇ ਕੁਝ ਸਮੇਂ ਨੂੰ ਦੇਖਦਾ ਕਿ ਇੱਕ ਬਜ਼ੁਰਗ ਸੋਟਾ ਹੱਥ 'ਚ ਡੰਡਾ ਫੜ ਅੱਗੇ ਆਈ ਤੇ ਆਉਂਦਾ ਉਹ ਆ ਕੇ ਸਿੱਧਾ ਕੰਮ ਵੱਲ ਗਿਆ ਤੇ ਉਹ ਕਹਿਣ ਲੱਗਾ ਕਿ ਤੁਸੀਂ ਅੰਦਰ ਕਿੱਥੇ ਜਾਂਦੇ ਹੋ? ਅੰਦਰ ਮੇਰੀ ਗੁਰੂ ਮਾਂ ਇਕੱਲੀ ਹੈ, ਤੁਸੀਂ ਇਸ ਹਾਲਾਤ 'ਚ ਅੰਦਰ ਨਹੀਂ ਜਾ ਸਕਦੇ। ਉਹਨੇ ਕਿਹਾ ਕਿ ਮੈਂ ਵਿਧੀ ਹਾਂ, ਵਿਧਾਤਾ ਹਾਂ, ਮੈਂ ਜਿਹੜੇ ਕਰਮ ਲਿਖਦਾ ਹੈ ਉਹ ਤੇ ਮੈਂ ਕਰਮ ਲਿਖਣ ਆਇਆ ਹਾਂ। ਉਹਨੇ ਉਸ ਨੂੰ ਅੰਦਰ ਜਾਣ ਦਿੱਤਾ ਤੇ ਕੁਝ ਸਮੇਂ ਬਾਅਦ ਉਹ ਕਰਮ ਲਿਖ ਕੇ ਤੇ ਬਾਹਰ ਆ ਗਿਆ। ਉਹਨੇ ਬੜੇ ਚਾਅ ਦੇ ਨਾਲ ਪੁੱਛਿਆ ਕਿ ਤੁਸੀਂ ਮੇਰੇ ਭਰਾ ਦੇ ਕਰਮਾਂ 'ਚ ਕੀ ਲਿਖ ਕੇ ਆਏ ਹੋ? ਉਹਨੇ ਹੱਸਦੇ ਹੋਏ ਕਿਹਾ ਕਿ ਤੇਰਾ ਭਰਾ ਸਾਰੀ ਜ਼ਿੰਦਗੀ ਗਰੀਬ ਰਹੇਗਾ, ਇਸ ਦੇ ਕੋਲ ਸਾਰੀ ਜ਼ਿੰਦਗੀ ਸਿਰਫ ਇੱਕ ਗਾਂ ਤੇ ਇੱਕ ਬੋਰੀ ਕਣਕ ਦੀ ਹੀ ਰਹਿਣੀ ਹੈ। ਇਹ ਹੱਸ ਕੇ ਕਹਿ ਕੇ ਤੇ ਉਹ ਚਲਾ ਗਿਆ। ਉਸ ਨੂੰ ਬੜਾ ਗੁੱਸਾ ਆਇਆ ਕਿ ਕਰਮ ਲਿਖਣ ਆਇਆ ਸੀ, ਭਾਗ ਲਿਖਣ ਆਇਆ ਸੀ ਤੇ ਕੀ ਲਿਖ ਕੇ ਚਲਾ ਗਿਆ। ਉਹਨੇ ਹੁਣ ਸੋਚਿਆ ਕਿ ਇਸ ਦਾ ਕੁਝ ਨਾ ਕੁਝ ਹੱਲ ਤਾਂ ਕਰਨਾ ਹੀ ਪਵੇਗਾ। ਉਹਨੇ ਆਪਣੇ ਭਰਾ ਨੂੰ ਹੌਲੀ-ਹੌਲੀ ਵੱਡਾ ਕੀਤਾ। ਜਦੋਂ 2 ਕੁ ਸਾਲ ਦਾ ਹੋਇਆ ਤਾਂ ਉਹ ਜਿਹੜਾ ਮਨੁੱਖ ਸੀ ਗਿਆਨਵਾਨ ਤੇ ਸੋਝਵਾਨ, ਉਹ ਵਾਪਸ ਆ ਗਿਆ। ਉਹ ਬੜਾ ਸਾਰਾ ਧਨ ਤੇ ਸੰਪਤਾ ਕਮਾ ਕੇ ਲੈ ਕੇ ਆਇਆ ਸੀ। ਉਹਨੇ ਆਪਣੀ ਪਤਨੀ ਨੂੰ ਲਿਆ ਕੇ ਦੇ ਦਿੱਤੀ ਤੇ ਉਹਦੀ ਪਤਨੀ ਹੁਣ ਧਨ ਸੰਪਤਾ ਦੇ ਨਾਲ ਆਪਣੇ ਬੱਚੇ ਨੂੰ ਸੋਹਣੇ ਕੱਪੜੇ ਪਾਉਂਦੀ, ਸੋਹਣੇ ਪਕਵਾਨ ਖਵਾਉਂਦੀ। ਲਗਭਗ 3 ਤੋਂ 4 ਸਾਲ ਦਾ ਸਮਾਂ ਲੰਘਿਆ ਤੇ ਉਹ ਜਿੰਨੀ ਧਨ ਰਾਸ਼ੀ ਸੀ ਉਹ ਖਤਮ ਹੋ ਗਈ, ਕਿਉਂਕਿ ਪਿੰਡ ਵਾਲੇ ਤਾਂ ਹਜੇ ਵੀ ਉਹ ਪੜ੍ਹਾਉਣ ਦੇ ਬਦਲੇ ਕੋਈ ਕਣਕ, ਕੋਈ ਛੋਲੇ, ਕੋਈ ਜੋ ਦੁੱਧ ਦੇ ਕੇ ਜਾਇਆ ਕਰਦਾ ਸੀ। ਕਿਤੇ 4 ਸਾਲ ਲੰਘੇ ਤੇ ਉਹ ਧਨ ਸੰਪਤਾ ਖਤਮ ਹੋ ਗਈ। ਹੁਣ ਉਵੇਂ ਹੀ ਲੜਾਈ ਝਗੜੇ ਹੋਣ ਲੱਗੇ ਤੇ ਉਹ ਕਹਿੰਦੀ ਕਿ ਤੁਸੀਂ ਦੁਬਾਰਾ ਜਾਓ ਤੇ ਧਨ ਸੰਪਤਾ ਕਮਾ ਕੇ ਤੇ ਲੈ ਕੇ ਆਓ, ਕਿਉਂਕਿ ਆਪਣਾ ਪਰਿਵਾਰ ਹੁਣ ਵੱਡਾ ਹੋਣ ਵਾਲਾ ਹੈ। ਉਹਦੇ ਘਰ ਫਿਰ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਉਹ ਫਿਰ ਉਸ ਬੱਚੇ ਕੋਲ ਆਇਆ ਤੇ ਉਹਨੇ ਕਿਹਾ, ਜਿਵੇਂ ਪਹਿਲਾਂ ਤੂੰ ਕੁਸ਼ਲਤਾ ਦੇ ਨਾਲ ਸਾਰੇ ਬੱਚਿਆਂ ਨੂੰ ਵੀ ਪੜ੍ਹਾਇਆ, ਆਪਣੀ ਗੁਰੂ ਮਾਂ ਦਾ ਖਿਆਲ ਰੱਖਿਆ, ਆਪਣੇ ਭਰਾ ਦਾ ਖਿਆਲ ਰੱਖਿਆ, ਹੁਣ ਵੀ ਖਿਆਲ ਰੱਖੀਂ, ਮੈਂ ਛੇਤੀ ਆ ਜਾਵਾਂਗਾ। ਹੁਣ ਨਾ ਉਹ ਸਾਰਾ ਕੁਝ ਧਿਆਨ ਰੱਖਣ ਲੱਗਾ ਤੇ ਹੁਣ ਉਹ ਸਮਾਂ ਆ ਗਿਆ ਜਦੋਂ ਅੱਜ ਉਸ ਨੂੰ ਗੁਰੂ ਮਾਂ ਨੂੰ ਔਲਾਦ ਦੀ ਪ੍ਰਾਪਤੀ ਹੋਣੀ ਸੀ। ਉਹ ਭੱਜ ਕੇ ਦਾਈ ਨੂੰ ਬੁਲਾ ਕੇ ਲੈ ਕੇ ਆਇਆ ਤੇ ਅੱਜ ਉਹਨਾਂ ਨੂੰ ਇੱਕ ਭੈਣ ਦੀ ਪ੍ਰਾਪਤੀ ਹੋਈ ਸੀ। ਉਹੀ ਬਿਰਧ ਬਾਬਾ ਫੇਰ ਆ ਗਿਆ। ਬਿਰਧ ਬਾਬਾ ਆਇਆ ਤੇ ਉਹ ਅੰਦਰ ਜਦੋਂ ਕਰਮ ਲਿਖਣ ਲਈ ਚਲਾ ਗਿਆ, ਉਹਦੇ ਭਾਗ ਲਿਖਣ ਲਈ ਚਲਾ ਗਿਆ ਤੇ ਜਦੋਂ ਭਾਗ ਲਿਖ ਕੇ ਆਇਆ ਤਾਂ ਉਹਨੇ ਫਿਰ ਪੁੱਛਿਆ ਕਿ ਮੇਰੀ ਭੈਣ ਦੇ ਕਰਮਾਂ 'ਚ ਕੀ ਲਿਖ ਕੇ ਆਏ ਹੋ? ਅੱਗੋਂ ਉਸਨੇ ਕਿਹਾ ਕਿ ਤੇਰੀ ਭੈਣ ਦੇ ਕਰਮਾਂ 'ਚ ਇਹ ਲਿਖ ਕੇ ਆਇਆ ਹਾਂ, ਇਹਦਾ ਕਦੇ ਵੀ ਵਿਆਹ ਨਹੀਂ ਹੋ ਸਕਦਾ। ਇਹ ਸੁਣ ਕੇ ਉਹਨੂੰ ਬੜਾ ਜ਼ਿਆਦਾ ਗੁੱਸਾ ਆਇਆ, ਪਰ ਜਦੋਂ ਉਹਨੇ ਕੁਝ ਕਹਿਣਾ ਸੀ ਤਾਂ ਉਹ ਚਲਾ ਗਿਆ। ਕਹਿੰਦੇ ਕਿ ਉਹ ਬਾਬਾ ਜਦੋਂ ਚਲਾ ਗਿਆ ਤਾਂ ਉਹ ਸੋਚਣ ਲੱਗਾ, ਕੀ ਕਰਾਂ? ਪਰ ਉਹਨੇ ਆਪਣੇ ਦੋਵਾਂ ਭੈਣ ਭਰਾਵਾਂ ਨੂੰ ਬੜਾ ਜ਼ਿਆਦਾ ਕਹਿੰਦੇ ਚੰਗੀ ਤਰ੍ਹਾਂ ਪੜ੍ਹਾਇਆ ਤੇ ਹਰ ਵਿਦਿਆ ਕਲਾ 'ਚ ਨਿਪੁੰਨ ਕੀਤਾ, ਜੋ ਹੈ ਉਹਨੂੰ ਵੰਡ ਕੇ ਖਾਣਾ ਵੀ ਸਿਖਾਇਆ। ਕਹਿੰਦੇ ਕਿ ਬੜਾ ਲੰਮਾ ਅਰਸਾ ਲੰਘਿਆ ਤੇ ਉਹਦੇ ਭੈਣ ਤੇ ਭਰਾ ਜਵਾਨ ਹੋ ਗਏ, ਪਰ ਹਜੇ ਤੱਕ ਉਹ ਗਿਆਨਵਾਨ ਤੇ ਸੂਝਵਾਨ ਮਨੁੱਖ ਵਾਪਸ ਨਹੀਂ ਸੀ ਆਇਆ। ਪਿੰਡ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ। ਕੋਈ ਕਹਿੰਦਾ ਕਿ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਇੱਥੋਂ ਚਲਾ ਗਿਆ, ਕੋਈ ਕਹਿੰਦਾ ਜੀ ਜਿੱਥੇ ਉਹ ਕੰਮ ਕਰਦਾ ਸੀ ਉੱਥੇ ਉਹਦੇ ਪ੍ਰਾਣ ਚਲੇ ਗਏ। ਕੋਈ ਵੱਖ-ਵੱਖ ਲੋਕਾਂ ਦੀਆਂ ਗੱਲਾਂ ਹੁੰਦੀਆਂ ਸਨ, ਪਰ ਉਹ ਕਦੀ ਵੀ ਵਾਪਸ ਨਹੀਂ ਆਇਆ। ਹੁਣ ਉਹ ਜਿਹੜਾ ਬੱਚਾ ਸੀ ਉਹ ਨੌਜਵਾਨ ਹੋ ਗਿਆ ਸੀ ਤੇ ਜ਼ਿੰਦਗੀ ਦੇ ਉਹ ਪੜਾਅ 'ਤੇ ਪਹੁੰਚ ਗਿਆ ਸੀ ਜਿੱਥੇ ਉਹ ਕੁਝ ਨਵਾਂ ਸਿੱਖਣਾ ਚਾਹੁੰਦਾ ਸੀ। ਉਸਨੇ ਆਪਣੇ ਭਰਾ ਤੇ ਭੈਣ ਨੂੰ ਕੋਲ ਬੁਲਾਇਆ। ਉਹਨੇ ਕਿਹਾ ਕਿ ਮੈਂ ਬੜਾ ਸਮਾਂ ਇੱਥੇ ਲੋਕਾਂ ਦੀ ਸੇਵਾ ਕੀਤੀ, ਹੁਣ ਇਹ ਜ਼ਿੰਮੇਵਾਰੀ ਮੈਂ ਤੁਹਾਨੂੰ ਸੌਂਪ ਕੇ ਜਾਂਦਾ ਹਾਂ। ਜਿਵੇਂ ਤੁਹਾਡੇ ਪਿਤਾ ਜੀ ਪੜ੍ਹਾਉਂਦੇ ਸੀ ਉਵੇਂ ਹੀ ਤੁਸੀਂ ਪੜ੍ਹਾਇਓ, ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਮੈਂ ਚਲਾ ਗਿਆ ਤੇ ਜਦੋਂ ਵੀ ਤੇਰੇ ਕੋਲ ਕੋਈ ਗਾਂ ਤੇ ਇੱਕ ਬੋਰੀ ਕਣਕ ਲੈ ਕੇ ਆਵੇ, ਤੂੰ ਉਹ ਗਾਂ ਤੇ ਇੱਕ ਬੋਰੀ ਕਣਕ ਨੂੰ ਰਾਤ ਤੱਕ ਘਰ ਨਹੀਂ ਰੱਖਣੀ। ਗਾਂ ਵੀ ਤੂੰ ਰਾਤ ਹੋਣ ਤੋਂ ਪਹਿਲਾਂ ਵੇਚ ਦੇਣੀ ਹੈ ਤੇ ਉਹ ਬੋਰੀ ਕਣਕ ਦੀ ਵੀ ਤੂੰ ਵੇਚ ਦੇਣੀ ਹੈ। ਉਹਦੇ ਨਾਲ ਤੂੰ ਜੋ ਤੇਰਾ ਤੈਨੂੰ ਹੋਵੇ ਤੇ ਉਹਦੇ ਨਾਲ ਵਿੱਦਿਆ ਕਲਾ ਵੀ ਸਿਖਾਈ ਤੇ ਕਿਸੇ ਨਾ ਕਿਸੇ ਦੀ ਮਦਦ ਉਸ ਪੈਸੇ ਟਕੇ ਤੋਂ ਜ਼ਰੂਰ ਕਰੀਂ। ਦੂਸਰਾ, ਆਪਣੀ ਭੈਣ ਹੁਣ ਜਵਾਨ ਹੋ ਗਈ ਤੇ ਹੁਣ ਇਹਦੇ ਰਿਸ਼ਤੇ ਲਈ ਕੋਈ ਲੋਕ ਆਉਣਗੇ, ਪਰ ਯਾਦ ਰੱਖੀਂ ਇਹ ਹਰ ਵਿੱਦਿਆ ਕਲਾ 'ਚ ਨਿਪੁੰਨ ਹੈ। ਜੋ ਵੀ ਰਿਸ਼ਤੇ ਲਈ ਆਵੇ ਉਸ ਤੋਂ 10 ਸੋਨੇ ਦੀਆਂ ਮੋਹਰਾਂ ਲਏ ਬਿਨਾਂ ਇਸ ਨੂੰ ਕਿਸੇ ਨਾਲ ਰਿਸ਼ਤਾ ਨਾ ਤੈਅ ਕਰੀਂ। ਉਹਨੇ ਕਿਹਾ ਠੀਕ ਹੈ। ਹੁਣ ਉਹ ਚਲਾ ਗਿਆ ਤੇ ਹੁਣ ਹਰ ਰੋਜ਼ ਕਦੀ ਕੋਈ ਸੇਠ, ਕਦੀ ਕੋਈ ਦੂਰ ਦੁਰਾਡੇ ਤੋਂ ਕੋਈ ਵਪਾਰੀ, ਕੋਈ ਵੀ ਉਹਦਾ ਗੁਣ ਗਾਣ, ਉਹਦਾ ਚਰਚਾ ਸੁਣ ਉਹਨੂੰ ਇੱਕ ਗਾਂ ਤੇ ਉਹ ਕਣਕ ਦੀ ਬੋਰੀ ਦੇਣ ਆਉਂਦਾ ਤੇ ਰਾਤ ਹੋਣ ਤੋਂ ਪਹਿਲਾਂ ਉਹ ਗਾਂ ਤੇ ਕਣਕ ਦੀ ਬੋਰੀ ਵੇਚ ਦਿਆ ਕਰਦਾ। ਨਗਰ 'ਚ ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਸੀ ਬਲਦਾ, ਉਹਨਾਂ ਨੂੰ ਜਾ ਕੇ ਉਹਨਾਂ ਦੇ ਘਰ ਅਨਾਜ ਤੇ ਹੋਰ ਚੀਜ਼ਾਂ ਦੇ ਆਇਆ ਕਰਦਾ। ਜਿਹੜੇ ਬੱਚੇ ਚੰਗੀ ਤਰ੍ਹਾਂ ਨਹੀਂ ਸਨ ਪੜ੍ਹ ਸਕਦੇ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾਉਣ ਲੱਗਾ ਤੇ ਹਰ ਉੱਥੇ ਸਹੂਲਤ ਲੈ ਆਇਆ ਕਰਦਾ। ਦੇਖਦੇ ਹੀ ਦੇਖਦੇ ਉਹ ਰੋਜ਼ ਇੱਕ ਬੋਰੀ ਕਣਕ ਵੇਚਦਾ ਤੇ ਅਨਾਜ ਵੇਚਦਾ ਤੇ ਜਿਹੜੀ ਗਾਂ ਵੇਚ ਕੇ ਉਹਦੇ ਕੋਲ ਬੜੀ ਸਾਰੀ ਧਨ ਰਾਸ਼ੀ ਆ ਗਈ। ਉਹਦੇ ਨਾਲ ਉਹ ਲੋਕਾਂ ਦੀ ਮਦਦ ਵੀ ਕਰਿਆ ਕਰਦਾ। ਦੇਖਦੇ ਹੀ ਦੇਖਦੇ ਉਹਨੇ ਸੋਹਣਾ ਘਰ ਬਣਾ ਲਿਆ ਤੇ ਜਿੱਥੇ ਬੱਚੇ ਪੜ੍ਹਿਆ ਕਰਦੇ ਸੀ ਉੱਥੇ ਵੀ ਬੜੀਆਂ ਸੁੱਖ ਸਹੂਲਤਾਂ ਲੈ ਆਇਆ। ਹੁਣ ਉਹਦੀ ਭੈਣ ਨੂੰ ਜੋ ਦੇਖਣ ਆਇਆ ਕਰਦੇ ਸੀ, ਉਸ ਤੋਂ ਪਹਿਲਾਂ ਉਹ 10 ਸੋਨੇ ਦੀਆਂ ਮੋਹਰਾਂ ਦੀ ਸ਼ਰਤ ਰੱਖਦਾ, ਜਿਸ ਕਰਕੇ ਲੋਕਾਂ ਨੂੰ ਇਹ ਹੁੰਦਾ ਕਿ ਪਤਾ ਨਹੀਂ ਕੀ ਖਾਸ ਗੱਲ ਹੈ, 10 ਸੋਨੇ ਦੀਆਂ ਮੋਹਰਾਂ ਲੈ ਰਿਹਾ ਤੇ ਲੋਕੀ ਚਾਈਂ ਚਾਈਂ ਦਿਆ ਕਰਦੇ। ਹੁਣ ਕੁਝ ਸਮੇਂ 'ਚ ਉਹ ਅਮੀਰ ਹੋ ਗਿਆ ਤੇ ਪਰ ਉਹਨੇ ਉਸ ਅਮੀਰੀ ਦੇ ਨਾਲ ਲੋਕਾਂ ਦੀ ਮਦਦ ਵੀ ਕੀਤੀ। ਪਿੰਡ 'ਚ ਬੜੇ ਸਾਰੇ ਖੂਹ ਪਟਵਾਏ ਤੇ ਜਿੱਥੇ ਪਾਣੀ ਦੀ ਜਿਹੜੀ ਸਮੱਸਿਆ ਸੀ ਉਹ ਹੱਲ ਹੋਈ। ਜਿਨ੍ਹਾਂ ਦੇ ਘਰ ਬੰਨੇ ਢੱਠੇ ਪਏ ਸਨ ਉਹਨਾਂ ਦੇ ਘਰ ਬਣਵਾਏ। ਪਿੰਡ ਦੇ ਵਿੱਚ ਹੋਰ ਵੀ ਕਈ ਸਹੂਲਤਾਂ, ਕਈ ਤਰ੍ਹਾਂ ਦੇ ਰੁਜ਼ਗਾਰ ਪੈਦਾ ਕੀਤੇ। ਪਿੰਡ ਬੜਾ ਖੁਸ਼ਹਾਲ ਬਣ ਗਿਆ ਤੇ ਆਪਣਾ ਤੇ ਆਪ ਵੀ ਅਮੀਰ ਹੋ ਗਿਆ। ਕਹਿੰਦੇ ਉਹ ਜਿਹੜਾ ਨੌਜਵਾਨ ਸੀ, ਜਿਹਨੇ ਉਹਨੂੰ ਇਹ ਗੱਲ ਦੱਸ ਕੇ ਗਿਆ ਸੀ, ਉਹ ਸੋਚਦਾ ਕਿ ਮੈਂ ਜਾਵਾਂ ਤਾਂ ਸਹੀ, ਦੇਖਾਂ ਕੀ ਹੱਲ ਹੋਇਆ ਹੈ। ਮੇਰਾ ਭਰਾ ਤਾਂ ਭੈਣ ਦਾ ਉਹ ਰਿਸ਼ਤੇ 'ਚ ਜਾਂਦਿਆਂ ਹੁੰਦਾ, ਉਹ ਰਸਤੇ 'ਤੇ ਜਾਂਦਿਆਂ ਹੁੰਦਾ ਤੇ ਦੇਖਦਾ ਕਿ ਉਹੀ ਬਿਰਧ ਬਾਬਾ ਡੰਗ ਫੜੀ, ਇੱਕ ਹੱਥ 'ਚ ਗਾਂ ਤੇ ਇੱਕ ਆਪਣੇ ਉੱਤੇ ਇੱਕ ਬੋਰੀ ਅਨਾਜ ਦੀ ਲੱਦੀ ਤੇ ਹੱਥ 10 ਸੋਨੇ ਦੀਆਂ ਮੋਹਰਾਂ ਲਈ ਜਾਂਦਾ। ਕੋਲ ਜਾ ਕੇ ਕਹਿੰਦਾ ਕਿ ਬਾਬਾ, ਤੇਰੀ ਹਜੇ ਫਿਰਕੀ ਮੁੱਕੀ ਨਹੀਂ, ਕਣਕ ਦੀ ਤੇ ਆਹ ਗਾਂ ਦੀ ਤੇ 10 ਸੋਨੇ ਦੀਆਂ ਮੋਹਰਾਂ ਦੀ। ਉਹਨੇ ਕਿਹਾ ਕਿ ਇਹ ਤੇਰੇ ਵੱਲੋਂ ਹੀ ਤਾਂ ਫਿਰਕੀ ਪਈ ਪਾਈ ਹੈ, ਤੂੰ ਉਹਨਾਂ ਨੂੰ ਦੱਸ ਗਿਆ ਤੇ ਉਹ ਰਾਤ ਹੋਣ ਤੋਂ ਪਹਿਲਾਂ ਉਹ ਅਨਾਜ ਦੀ ਬੋਰੀ ਦੇ ਨਾਲ ਉਹ ਗਾਂ ਵੇਚ ਦਿੰਦਾ ਤੇ ਉਹ ਵੇਚਣ ਕਰਕੇ ਤੇ ਉਹ ਆਪਣੇ ਕੋਲ ਰੱਖਦਾ ਨਹੀਂ। ਉਹਦੇ ਕਰਮਾਂ 'ਚ ਮੈਂ ਲਿਖਿਆ ਇਹੀ ਰਹੇਗਾ ਤੇ ਉਹਨੂੰ ਦੇਣਾ ਪੈਣਾ। ਉਹਨੇ ਕਿਹਾ, ਫਿਰ ਤੂੰ ਬਾਬਾ, ਉਹਨੇ ਕਿਹਾ ਕਿ ਉਹਨੂੰ ਕਹਿ ਇਹ ਗਾਂ ਤੇ ਇਹ ਬੋਰੀ ਨਾ ਵੇਚੇ ਤੇ ਆਪਣੀ ਭੈਣ ਲਈ ਐਵੇਂ ਰਿਸ਼ਤੇ ਲਈ 10 ਸੋਨੇ ਦੀਆਂ ਮੋਹਰਾਂ ਨਾ ਲਵੇ। ਉਹਨੇ ਕਿਹਾ ਕਿ ਬਾਬਾ, ਤੂੰ ਉਹਦੇ ਕਰਮਾਂ 'ਚ ਜੋ ਲਿਖਿਆ ਉਹ ਸਾਫ਼ ਕਰ ਦੇ ਤੇ ਮੈਂ ਉਹਨੂੰ ਇੰਨਾ ਕਹਿ ਦਿਆਂਗਾ। ਉਹਨੇ ਕਿਹਾ ਕਿ ਉਹਦੇ ਕਰਮਾਂ 'ਚ ਜੋ ਲਿਖਿਆ ਉਹ ਤਾਂ ਉਂਝ ਹੀ ਸਾਫ਼ ਕਰਨਾ ਪੈਣਾ, ਕਿਉਂਕਿ ਉਹਨੇ ਇੰਨੇ ਜ਼ਿਆਦਾ ਪੁੰਨ ਇਕੱਠੇ ਕਰ ਲਏ ਨੇ ਤੇ ਅਮੀਰੀ ਉਹਦੇ ਕੋਲ ਆਉਣੀ ਹੀ ਆਉਣੀ। ਬਾਬੇ ਨੇ ਉਹ ਜਿਹੜੀ ਉਹਦੇ ਕੋਲ ਕਿਤਾਬ ਸੀ, ਉਹਦੇ ਵਿੱਚ ਉਹਦੀ ਗਰੀਬੀ ਮਿਟਾ ਦਿੱਤੀ ਤੇ ਉਹਦੇ ਭੈਣ ਦੇ ਜਿਹੜੇ ਰੇਖਾ ਸੀ ਉਹ ਵੀ ਮਿਟਾ ਦਿੱਤੀ। ਕਹਿੰਦੇ ਅਗਲੇ ਦਿਨ ਉਹ ਕੋਲ ਗਿਆ ਤੇ ਜਾ ਕੇ ਤੇ ਉਹਨੂੰ ਕਿਹਾ ਕਿ ਜੋ ਵੀ ਹੁਣ ਰਿਸ਼ਤਾ ਆਏ ਚੰਗਾ ਆਵੇ, ਆਪਣੀ ਭੈਣ ਦਾ ਉਸਦੇ ਨਾਲ ਵਿਆਹ ਕਰ ਦੇ ਤੇ ਆਪ ਵੀ ਹੁਣ ਚੰਗੇ ਕਰਮ ਕਰਨੇ ਆਰੰਭ ਕਰ ਦੇ। ਉਹ ਬਾਬਾ ਕੋਲ ਆਇਆ ਤੇ ਉਹ ਵਿਧਾਤਾ ਕਹਿਣ ਲੱਗਾ ਕਿ ਕਿਸੇ ਨੂੰ ਇਹ ਗੱਲ ਨਾ ਦੱਸੀਂ। ਉਹ ਮਨੁੱਖ ਨੇ ਕਿਹਾ ਕਿ ਮੈਨੂੰ ਦੋ ਗੱਲਾਂ ਸਮਝ ਆ ਗਈਆਂ ਨੇ। ਪਹਿਲਾਂ ਇਹ ਕਿ ਮਨੁੱਖ ਦਾ ਜ਼ਿੰਦਗੀ 'ਚ ਗਿਆਨਵਾਨ ਹੋਣਾ ਜ਼ਰੂਰੀ ਹੈ। ਮਨੁੱਖ ਦਾ ਗਿਆਨਵਾਨ ਹੋਣ ਨਾਲ ਉਹਦੇ ਸਾਰੇ ਦੁੱਖ ਦੂਰ ਹੋ ਸਕਦੇ ਹਨ। ਮਨੁੱਖ ਆਪਣੇ ਗਿਆਨ ਨਾਲ ਆਪਣੀ ਗਰੀਬੀ, ਹਰ ਦੁੱਖ ਨੂੰ ਦੂਰ ਕਰ ਸਕਦਾ ਹੈ। ਗਿਆਨ ਨਾਲ ਇਹਨਾਂ ਦੇ ਭਾਗ ਬਦਲੇ। ਪਰ ਦੂਸਰੀ ਸਭ ਤੋਂ ਵੱਡੀ ਚੀਜ਼ ਹੈ ਮਨੁੱਖ ਦੇ ਕਰਮ। ਜਦੋਂ ਮਨੁੱਖ ਚੰਗੇ ਕਰਮ ਕਰਦਾ ਹੈ ਤੇ ਉਹਦੀ ਜ਼ਿੰਦਗੀ ਆਪੇ ਹੀ ਸੁੱਖਾਂ ਨਾਲ ਭਰ ਜਾਂਦੀ ਹੈ। ਇਹਨਾਂ ਵੱਲੋਂ ਕੀਤੀ ਦੂਜਿਆਂ ਦੀ ਮਦਦ, ਚੰਗੇ ਕਰਮ ਅੱਜ ਇਹਨਾਂ ਦੇ ਭਾਗ ਬਦਲ ਦਿੱਤੇ ਨੇ। ਇੰਨਾ ਕਹਿ ਕੇ ਉਹ ਵਿਧੀ ਵਾਲਾ ਬਾਬਾ ਉੱਥੋਂ ਚਲਾ ਗਿਆ ਤੇ ਹੁਣ ਉਹ ਉੱਥੇ ਰਹਿ ਕੇ ਬੱਚਿਆਂ ਨੂੰ ਇਹ ਦੋ ਸਿੱਖਿਆ ਦੇਣ ਲੱਗਾ ਤੇ ਜਿਹਨੇ ਵੀ ਇਹ ਦੋ ਗੱਲਾਂ ਜ਼ਿੰਦਗੀ 'ਚ ਅਪਣਾਈਆਂ, ਉਹਦੇ ਘਰ ਸੁੱਖ ਤੇ ਸਮਰਿੱਧੀ ਆ ਜਾਵੇਗੀ। ਫਿਰ ਸੰਗਤ ਜੀ, ਇਹ ਦੋ ਗੱਲਾਂ ਜਿਸ ਨੇ ਵੀ ਜ਼ਿੰਦਗੀ 'ਚ ਅਪਣਾ ਲਈਆਂ, ਉਹਦੇ ਘਰ ਸੁੱਖ ਸਮਰਿੱਧੀ ਆਪੇ ਹੀ ਆ ਕੇ ਵਾਸ ਕਰੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।